ਸਿੱਧੂ ਮੂਸੇਵਾਲੇ ਦੇ ਮਾਤਾ Charan Kaur ਅੱਜ ਕਾਫੀ ਟਾਈਮ ਬਾਅਦ ਇੱਕ ਵਾਰ ਫਿਰ jawahrke ਹੋਈ ਘਟਨਾ ਤੇ ਬੋਲੇ ਹਨ। ਸਿੱਧੂ ਮੂਸੇਵਾਲਾ ਦੇ ਭਰਾਵਾਂ ਵਰਗੇ ਯਾਰ ਸੋਨੀ ਮੂਸਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਿੱਧੂ ਮੂਸੇਵਾਲੇ ਦੇ ਕਤਲ ਲਈ ਜ਼ਿੰਮੇਵਾਰ ਕੁਝ ਗੈਂਗਸਟਰਾਂ ਦੀਆਂ ਫੋਟੋ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕਰਦੇ ਹੋਏ ਲਿਖਿਆ ਸੀ ਕਿ ਇਹ ਉਹ ਗੈਂਗਸਟਰ ਹਨ ਜਿਨ੍ਹਾਂ ਨੇ ਸਾਡੇ ਬਾਈ ਦਾ ਕਤਲ ਕੀਤਾ। ਇਹ ਦੇਖ ਲਵੋ ਇਹਨਾਂ ਕੋਲ ਕਿਵੇਂ ਕਿਵੇਂ ਦਾ ਅਸਲਾ ਸੀ, ਜੋ ਅਸਲਾ ਇੰਡੀਆ ਵਿੱਚ ਬੈਨ ਹੈ, ਜੋ ਇੰਡੀਅਨ ਆਰਮੀ ਕੋਲ ਹੀ ਹੈ। ਇਹ ਅਸਲਾ ਇਹਨਾਂ ਕੋਲ ਕਿਵੇਂ ਆਇਆ? ਦੂਜੀ ਗੱਲ, ਇਹ ਹਲੇ ਵੀ ਜੇਲ੍ਹ ਵਿੱਚ ਬੈਠ ਕੇ ਹਰ ਰੋਜ਼ ਆਪਣੀਆਂ ਫੋਟੋ ਅਪਲੋਡ ਕਰਦੇ ਹਨ। ਕੀ ਗੱਲ, ਪੰਜਾਬ ਸਰਕਾਰ ਇੰਨੀ ਹੀ ਨਿਕੰਮੀ ਹੋ ਗਈ? ਤੇ ਦੋਸਤੋ, ਹੁਣ ਇਸ ਪੋਸਟ ਤੇ ਸਿੱਧੂ ਮੂਸੇਵਾਲੇ ਦੇ ਮਾਤਾ Charan Kaur ਦਾ ਵੀ ਕਮੈਂਟ ਆਇਆ ਹੈ। ਮਾਤਾ Charan Kaur ਨੇ ਲਿਖਿਆ ਕਿ ਇਹ ਸੱਤ ਅੱਠ ਕੁੱਤੇ ਸੀ, ਮੇਰਾ ਕੱਲਾ ਬੱਬਰ ਸ਼ੇਰ ਇਹਨਾਂ ਦਾ ਮੁਕਾਬਲਾ ਕਰਕੇ ਗਿਆ। ਵਾਹਿਗੁਰੂ ਇਹਨਾਂ ਕੁੱਤਿਆਂ ਦਾ ਤੇ ਜਿਨ੍ਹਾਂ ਦਾ ਇਹਨਾਂ ਦੇ ਪਿੱਛੇ ਹੱਥ ਹੈ, ਰੱਬ ਉਹਨਾਂ ਦਾ ਹਸ਼ਰ ਬਹੁਤ ਮਾੜਾ ਕਰੂਗਾ, ਜਿਨ੍ਹਾਂ ਕੁੱਤਿਆਂ ਨੇ ਕਰੋੜਾਂ ਲੋਕਾਂ ਨੂੰ ਰੁਲਾਇਆ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਅਕਰਮ ਖਾਨ, ਨਿੰਨਿਆਨਵੇਂ ਇੱਕ ਸੌ ਅਠਵੰਜਾ ਅਠਾਈ ਤਿੰਨ ਸੌ ਤਰਤਾਲੀ।